ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ ਹੋ ਸਾਰੇ? ਭੈਣੋ, ਅੱਜ ਮੈਂ ਤੁਹਾਡੀ ਡਿਮਾਂਡ ਤੇ ਇੱਕ ਵੀਡੀਓ ਲੈ ਕੇ ਆਈ ਹਾਂ, ਪਲਾਜ਼ੋ ਦੀ ਕਟਿੰਗ ਤੇ ਸਟਿਚਿੰਗ। ਜੇ ਤਾਂ ਵੀਡੀਓ ਵੱਡੀ ਬਣਦੀ ਹੋਈ ਹਨਾ, ਫਿਰ ਤਾਂ ਮੈਂ ਦੋ ਪਾਰਟਸ ਪਾਉਂਗੀ। ਜੇ ਵੀਡੀਓ ਛੋਟੀ ਬਣਦੀ ਹੋਈ, ਕਿਉਂਕਿ ਮੈਂ ਇੱਕ ਵਾਰ ਬਣਾ ਕੇ ਰੱਖ ਲਈ ਆ, ਛੋਟੀ ਬਣਦੀ ਹੋਈ ਤਾਂ ਮੈਂ ਇੱਕ ਹੀ ਪਾਰਟ 'ਚ ਪਾ ਦੂੰਗੀ। ਉਹ ਤੁਸੀਂ ਵੀਡੀਓ ਦੇ ਵਿੱਚ ਜਿਹੜੇ ਜਿਹੜੇ ਮੇਰੇ ਕੋਲੋਂ ਸਵਾਲ ਪੁੱਛੇ ਸੀ, ਉਹ 'ਚ ਮੈਂ ਸਾਰੇ ਦੱਸਿਆ, ਪਲਾਜ਼ੋ 'ਚ ਇਲਾਸਟਿਕ ਕਿਵੇਂ ਪਾਉਣੀ ਆ, ਕਟਿੰਗ ਕਿਵੇਂ ਕਰਨੀ ਆ, ਵਿਚਲੀ ਸੀਨ ਆਪਣੀ ਉੱਪਰ ਖਿੱਚੀ ਜਾਂਦੀ ਆ, ਉਹਦਾ ਹੱਲ ਕਿਵੇਂ ਕਰਨਾ ਹਨਾ, ਜਾਂ ਉਹ ਖਿੱਚੀ ਨਾ ਜਾਵੇ ਉਹ ਆਪਾਂ ਕਿਵੇਂ ਉਹ ਕਰਨੀ ਆ। ਤੁਸੀਂ ਵੀਡੀਓ ਦੇਖਿਓ ਸਾਰੀ, ਦੇਖ ਕੇ ਮੈਨੂੰ ਕਮੈਂਟ ਕਰਿਓ, ਦੱਸਿਓ ਵੀ ਤੁਹਾਨੂੰ ਕੀ ਕੀ ਤੁਹਾਡੇ ਸਵਾਲ ਰਹਿ ਗਏ ਆ ਜਾਂ ਤੁਹਾਡੀ ਕੀ ਮਿਸਟੇਕ ਰਹਿ ਚੁੱਕੀ ਹੈ ਹਨਾ, ਉਹ ਮੇਰੇ ਨਾਲ ਤੁਸੀਂ ਸ਼ੇਅਰ ਕਰ ਸਕਦੇ ਹੋ। ਮੈਨੂੰ ਤੁਸੀਂ ਫੋਟੋ ਵੀ ਭੇਜ ਸਕਦੇ ਹੋ ਬਣਾ ਕੇ। ਤੇ ਬਾਕੀ ਭੈਣੋ, ਤੁਸੀਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ। ਬਾਕੀ ਭੈਣੋ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਤੁਹਾਨੂੰ ਕਿਸ ਚੀਜ਼ ਤੇ ਵੀਡੀਓ ਚਾਹੀਦੀ ਹੈ ਨਾ। ਇਹ ਹੁਣ ਮੈਨੂੰ ਕਈ ਭੈਣਾਂ ਦੇ ਕਮੈਂਟ ਆਏ ਸੀ, ਸਾਨੂੰ ਪਲਾਜ਼ੋ ਕਟਿੰਗ ਕਰਨਾ ਦੱਸੋ ਤੇ ਸਟਿਚ ਕਰਨਾ, ਇਲਾਸਟਿਕ ਵਗੈਰਾ। ਫਿਰ ਮੈਂ ਇੱਕ ਹੀ ਵੀਡੀਓ ਬਣਾ ਲਈ ਆ, ਉਹਦੇ ਵਿੱਚ ਤੁਸੀਂ ਦੇਖ ਲਓ। ਜੇ ਤਾਂ ਤੁਹਾਡੇ ਡਾਊਟ ਕਲੀਅਰ ਹੋ ਗਏ ਹੋਏ ਤਾਂ ਵੀ ਮੈਨੂੰ ਦੱਸ ਦਿਓ, ਜੇ ਨਾ ਹੋਏ ਹੋਏ ਤਾਂ ਵੀ ਮੈਨੂੰ ਦੱਸ ਦਿਓ, ਫਿਰ ਆਪਾਂ ਇੱਕ ਵੀਡੀਓ ਹੋਰ ਪਾ ਦਾਂਗੇ। ਬਾਕੀ ਭੈਣੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੇ ਤੁਹਾਨੂੰ ਮੇਰੇ ਕੋਲੋਂ ਕੁਝ ਸਿੱਖਣ ਨੂੰ ਮਿਲਦਾ ਹਨਾ, ਕਿਉਂਕਿ ਮੈਨੂੰ ਵੀ ਹੌਸਲਾ ਮਿਲਦਾ ਵੀ ਹਾਂ ਮੇਰੀ ਕੋਈ ਵੇਟ ਕਰ ਰਿਹਾ, ਮੈਨੂੰ ਵੀ ਫਿਰ ਇੰਟਰਸਟ ਪੈਦਾ ਹੁੰਦਾ ਵੀ ਮੈਂ ਵੀਡੀਓ ਬਣਾਵਾਂ। ਕਿਉਂਕਿ ਮੈਂ ਤੁਹਾਨੂੰ ਦੱਸਿਆ ਵੀ ਅੱਜ ਬਹੁਤ ਜ਼ਿਆਦਾ ਗਰਮੀ ਸੀ, ਧੁੱਪ ਵੀ ਐਂ ਸਿੱਧੀ ਦੇਖੋ ਵੱਜ ਰਹੀ ਹੈ ਉੱਪਰ, ਦੋਨੇ ਗੇਟ ਬੰਦ ਕਰਨੇ ਪਏ ਮੈਨੂੰ, ਪੱਖਾ ਹੀ ਬੰਦ ਕਰਨਾ ਪਿਆ। ਤੇ ਤੁਸੀਂ ਹੁਣ ਮੈਂ ਛੱਡ ਰੱਖਿਆ ਵੈਸੇ। ਤੇ ਤੁਸੀਂ ਦੇਖੋ, ਮੇਰੀ ਮਿਹਨਤ ਦਾ ਮੁੱਲ ਪਾ ਦਿਆ ਕਰੋ ਯਾਰ, ਕਿਉਂ ਨਹੀਂ ਪਾਉਂਦੇ ਤੁਸੀਂ? ਮੈਨੂੰ ਸਮਝ ਨਹੀਂ ਆਉਂਦੀ। ਕਦੇ ਕਦੇ ਮੈਨੂੰ ਐਂ ਲੱਗਦਾ ਹੁੰਦਾ ਵੀ ਮੇਰਾ ਤਰੀਕਾ ਨਹੀਂ ਸਹੀ ਹੈਗਾ ਸ਼ਾਇਦ, ਵੀ ਜਿਹੜੀ ਮੇਰੀ ਵੀਡੀਓ ਨਹੀਂ ਦੇਖ ਰਿਹਾ, ਘੱਟ ਦੇਖ ਰਿਹਾ ਉਹਨੇ ਨਹੀਂ। ਇਹ ਵੀਡੀਓ ਮੈਨੂੰ ਲੱਗਦਾ ਵੀ ਘੱਟ ਤੋਂ ਘੱਟ ਮੇਰੀ ਦਸ ਹਜ਼ਾਰ ਪਲੱਸ ਕਰ ਦਿਓ ਇਸ ਵਾਰ। ਤੇ ਇਸ ਵਾਰ ਮੈਂ ਸੂਟ ਕਿਹੜੇ ਦੇਣੇ ਆ ਭੈਣਾਂ ਨੂੰ, ਉਹ ਮੈਂ ਸਿਲੈਕਟ ਕਰ ਚੁੱਕੀ ਹਾਂ। ਪਿੰਕ ਕਲਰ ਦੇ ਸੂਟ ਆ, ਉੱਪਰ ਉਹਨਾਂ ਦੇ ਉੱਪਰ ਪੇਂਟ ਹੋਇਆ ਵਾ, ਉਹ ਸਰਪ੍ਰਾਈਜ਼ ਆ ਬਸ। ਤੇ ਕੱਲ੍ਹ ਤੱਕ ਪਹੁੰਚ ਜਾਣਗੇ ਭੈਣਾਂ ਤੱਕ, ਤੇ ਫਿਰ ਮੈਂ ਤੁਹਾਨੂੰ ਵੀਡੀਓ ਪਾਉਂਗੀ ਉਹਨਾਂ ਦੀ, ਕਿਉਂਕਿ ਜਿਹੜੇ ਪਿਛਲੇ ਸੀਗੇ ਉਹ ਭੈਣਾਂ ਕਹਿੰਦੀਆਂ ਅਸੀਂ ਨਹੀਂ ਪਾ ਸਕਦੀਆਂ ਹਨਾ, ਆਪਦੇ ਪਾ ਕੇ ਵੀਡੀਓ ਨਹੀਂ ਸ਼ੇਅਰ ਕਰ ਸਕਦੀਆਂ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤੁਹਾਡੀ ਵੀ ਹਰ ਇੱਕ ਦੇ ਘਰ ਦਾ ਅਲੱਗ-ਅਲੱਗ ਸਿਸਟਮ ਹੁੰਦਾ ਹਨਾ। ਓਕੇ ਜੀ, ਧੰਨਵਾਦ ਸਾਰੀਆਂ ਭੈਣਾਂ ਦਾ ਜਿਹੜਾ ਮੈਨੂੰ ਇੰਨਾ ਪਿਆਰ ਦੇ ਰਹੀਆਂ ਨੇ। ਹੋਰ ਵੀ ਮੈਨੂੰ ਪਿਆਰ ਦੀ ਲੋੜ ਆ, ਤੇ ਫਿਰ ਆਪਾਂ ਕਾਮਯਾਬ ਹੋ ਜਾਂਗੇ ਬਸ। ਹਾਂਜੀ, ਆਹ ਦੇਖੋ, ਹੁਣ ਆਪਾਂ ਲੱਗੇ ਪਲਾਜ਼ੋ ਦੀ ਕਟਿੰਗ ਕਰਨ। ਆਪਣੇ ਕੋਲ ਢਾਈ ਮੀਟਰ ਕੱਪੜਾ ਸੀ, ਢਾਈ ਮੀਟਰ ਕੱਪੜੇ ਨੂੰ ਮੈਂ ਡਬਲ ਫੋਲਡ ਕਰਕੇ ਵਿਛਾ ਲਿਆ, ਠੀਕ ਹੈ। ਪਹਿਲਾਂ ਆਪਾਂ ਮੂਹਰਲੇ ਪੱਲੇ ਦੀ ਕੱਢਾਂਗੇ ਲੰਬਾਈ, ਇਹਦੀ ਆਪਾਂ ਜੇਬ ਕੋਲੋਂ ਨਾਪ ਲੈ ਲੈਣਾ, ਇਹ ਹੈਗਾ ਦਸ ਇੰਚ। ਦਸ ਇੰਚ ਤਿਆਰ ਆ, ਤਾਂ ਆਪਾਂ ਰੱਖਾਂਗੇ ਗਿਆਰਾਂ ਇੰਚ। ਪਹਿਲਾਂ ਆਪਾਂ ਕੀ ਕਰਨਾ, ਪਹਿਲਾਂ ਇਹਨੂੰ ਇੱਕੋ ਜਿਹੇ ਦੀ ਕਟਿੰਗ ਕਰ ਲਾਂਗੇ ਇਹਦੀ ਆਪਾਂ। ਇੱਥੋਂ ਆਪਾਂ ਕੱਢਾਂਗੇ, ਜੇ ਆਪਾਂ ਇਲਾਸਟਿਕ ਦੋ ਇੰਚ ਪਾਉਣੀ ਆ ਤਾਂ ਆਪਾਂ ਢਾਈ ਇੰਚ ਰੱਖਾਂਗੇ, ਜੇ ਆਪਾਂ ਡੇਢ ਇੰਚ ਪਾਉਣੀ ਆ ਤਾਂ ਆਪਾਂ ਦੋ ਇੰਚ ਹੀ ਰੱਖਾਂਗੇ। ਮੇਰੇ ਕੋਲ ਹੈਗੀ ਆ ਇੱਕ ਸਵਾ ਇੰਚ ਇਲਾਸਟਿਕ ਆ, ਠੀਕ ਹੈ। ਦੋ ਇਹ ਲਾ ਲਿਆ ਆਪਾਂ ਇਲਾਸਟਿਕ ਦਾ ਉੱਪਰ ਵਾਲਾ। ਹੁਣ ਆਪਾਂ ਕਰਨਾ ਦਸ ਇੰਚ ਸੀਗਾ, ਇੱਕ ਇੰਚ ਦੀ ਲੂਜ਼ਿੰਗ ਦੇਣੀ ਆ ਸੀਨਾ 'ਚ, ਜਿਹੜਾ ਇੱਕ ਉਧਰ ਆ ਜਾਊਗਾ, ਅੱਧਾ ਇੰਚ ਉਧਰ ਆ ਜਾਊ, ਅੱਧਾ ਇੱਧਰ ਆ ਜਾਊਗਾ। ਫਿਰ ਫਿਰ ਉਸ ਤੋਂ ਬਾਅਦ ਲਾਉਣਾ ਆਪਾਂ ਨਿਸ਼ਾਨ, ਆਹ ਲਾਤਾ ਸੀ। ਫਿਰ ਉਹ ਤੋਂ ਬਾਅਦ ਲਾਉਣਾ ਆਪਾਂ ਦਸ ਇੰਚ ਆਸਣ ਦਾ ਨਿਸ਼ਾਨ, ਠੀਕ ਹੈ।
ਦਸ ਇੰਚ ਆਸਣ ਦਾ ਨਿਸ਼ਾਨ ਲਾ ਕੇ ਗਿਆਰਾਂ ਇੰਚ ਚੌੜਾਈ ਰੱਖੀ ਸੀ, ਗਿਆਰਾਂ ਹੀ ਆਪਾਂ ਇੱਥੋਂ ਐ ਲਾ ਲੈਣਾ। ਹੁਣ ਉਸ ਤੋਂ ਬਾਅਦ ਆਪਾਂ ਦੇਣੀ ਹੈ ਲੂਜ਼ਿੰਗ। ਲੂਜ਼ਿੰਗ ਦੇਵਾਂਗੇ ਆਪਾਂ ਢਾਈ ਇੰਚ ਦੀ, ਠੀਕ ਹੈ। ਇਹ ਹੋ ਜਾਊਗਾ ਆਪਣਾ ਸਾਢੇ ਤੇਰਾਂ, ਚੌਦਾਂ ਇੰਚ ਤਿਆਰ। ਫਿਰ ਇਹਦੀ ਆਪਾਂ ਕਾਟ ਪਾ ਦਾਂਗੇ। ਫਿਰ ਉਸ ਤੋਂ ਬਾਅਦ ਆਪਾਂ ਲਾਵਾਂਗੇ ਇਹਦਾ ਲੰਬਾਈ ਦਾ ਨਿਸ਼ਾਨ। ਮੈਂ ਪੰਜ ਮਿੰਟ ਪਹਿਲਾਂ ਉਹੀ ਬੋਲ ਗਈ, ਉਹ ਜਿਹੜੀ ਚੀਜ਼ ਦਿਖਾਉਣੀ ਸੀ ਉਹ ਤਾਂ ਆਈ ਨਹੀਂ। ਹਾਂ, ਹੁਣ ਦੇਖੋ, ਆਪਾਂ ਲਾਇਆ ਸੀ ਇੱਥੋਂ, ਆਹ ਸੀ ਆਪਣਾ ਦਸ ਇੰਚ ਮੂਹਰਲਾ ਪੱਲਾ, ਇੱਕ ਇੰਚ ਦੀ ਲੂਜ਼ਿੰਗ ਦੇ ਆਪਾਂ ਗਿਆਰਾਂ, ਫਿਰ ਆ ਆਪਾਂ ਗਿਆਰਾਂ ਇੰਚ ਦਾ ਨਿਸ਼ਾਨ ਲਾ ਕੇ ਉਸ ਤੋਂ ਬਾਅਦ ਆਪਾਂ ਢਾਈ ਇੰਚ ਦੀ ਲੂਜ਼ਿੰਗ ਦਿੱਤੀ ਸੀ, ਇੱਥੋਂ ਬਣ ਗਿਆ ਸੀ ਆਪਣਾ ਚੌਦਾਂ ਇੰਚ, ਠੀਕ ਹੈ। ਇੱਥੋਂ ਦੇ ਹਿਸਾਬ ਨਾਲ ਹੀ ਚੌਦਾਂ ਆਪਾਂ ਇੱਥੇ ਰੱਖਿਆ ਸੀ। ਚੌਦਾਂ ਦਾ ਅੱਧ ਕੀਤਾ ਸੱਤ, ਸੱਤ ਦੇ ਜਿੰਨੀ ਮੂਹਰੀ ਹੁੰਦੀ ਆ ਉਹਨਾਂ ਅੱਧਾ ਇੱਧਰ ਅੱਧਾ ਇੱਧਰ। ਜਿਵੇਂ ਕਿ ਮੇਰੇ ਕਸਟਮਰ ਦੀ ਮੂਹਰੀ ਸੀਗੀ ਅੱਠ ਇੰਚ, ਸੱਤ ਦੇ ਮੈਂ ਚਾਰ ਇੱਧਰ ਰੱਖਿਆ, ਚਾਰ ਇੱਧਰ ਰੱਖਿਆ, ਠੀਕ ਹੈ। ਫਿਰ ਉਸ ਤੋਂ ਬਾਅਦ ਇਹ ਫੱਟੀ ਧਰੀ, ਇੱਥੋਂ ਸ਼ੇਪ ਪਾਤੀ ਇਹਦੀ। ਹੁਣ ਆਪਾਂ ਕੀ ਕਰਨਾ, ਮੇਨ ਚੀਜ਼, ਹੁਣ ਆਪਾਂ ਆਸਣ ਵਾਲੀ ਸੀਨ ਦੇਖਣੀ ਹੈ ਆਪਣੀ ਕਿੰਨੇ ਇੰਚ ਆ ਰਹੀ ਹੈ। ਜੇ ਆਪਣੀ ਲੰਬਾਈ ਸੈਂਤੀ ਹੈ ਤਾਂ ਇਹ ਆਪਣੀ ਸਤਾਈ ਆਉਣੀ ਚਾਹੀਦੀ ਹੈ, ਜੇ ਆਪਣੀ ਲੰਬਾਈ ਛੱਤੀ ਹੈ ਤਾਂ ਇਹ ਆਪਣੀ ਛੱਬੀ ਆਉਣੀ ਚਾਹੀਦੀ ਹੈ। ਆਪਣੀ ਆ ਰਹੀ ਹੈ ਸਾਢੇ ਸਤਾਈ। ਇਹ ਹੁਣ ਆਪਣੀ ਜਮਾ ਸਹੀ ਆ। ਆਪਾਂ ਇਹਦੀ ਕਰ ਦਾਂਗੇ ਕਟਿੰਗ। ਕਟਿੰਗ ਕਰਨ ਵੇਲੇ ਸਿਰਫ ਇੱਕ ਪਾਸਾ ਹੀ ਕੱਟਣਾ ਇਹਦਾ। ਮੈਂ ਵੀਡੀਓ ਦੇ ਵਿੱਚ ਕੋਈ ਕੱਟ ਨਹੀਂ ਪਾਉਂਦੀ, ਕੋਈ ਕੁਛ ਨਹੀਂ ਪਾਉਂਦੀ। ਜਿੱਥੇ ਮੇਰੇ ਤੋਂ ਕੁਛ ਗਲਤ ਗੁਲਤ ਬੋਲਿਆ ਜਾਂਦਾ ਉੱਥੇ ਤਾਂ ਮੈਂ ਭਲਾਂ ਦੀ ਪਾ ਦਾਂ। ਬੇਸ਼ੱਕ ਮੇਰੀ ਵੀਡੀਓ ਲੰਬੀ ਹੋ ਜੇ, ਪਰ ਮੈਂ ਜਿਵੇਂ ਆਪ ਕੱਟਦੀ ਹਾਂ ਉਵੇਂ ਹੀ ਸਾਰਿਆਂ ਨੂੰ ਦੱਸਦੀ ਹਾਂ। ਆਹ ਦੇਖਿਓ, ਹੁਣ ਇਹ ਮੇਰੇ ਕਸਟਮਰ ਦਾ ਹੈਗਾ ਗਾ ਇਹ ਪਲਾਜ਼ੋ। ਹੁਣ ਮੇਰੇ ਤੋਂ ਬਾਰ-ਬਾਰ ਤਾਂ ਨਹੀਂ ਕੈਮਰਾ ਜਿਹਾ ਹਿਲਾਇਆ ਜਾਂਦਾ, ਫੋਨ ਮਤਲਬ ਕਿ ਕੈਮਰਾ ਤਾਂ ਕਿੱਥੇ ਅਜੇ। ਤੇ ਹੁਣ ਮੈਂ ਤੁਹਾਨੂੰ ਇੱਦਾਂ ਹੀ ਕਰਕੇ ਦਿਖਾ ਦੇਣੀ ਵੀ ਇੰਨਾ ਕੁ ਆਉਂਦਾ ਮੈਨੂੰ ਲੱਗਦਾ ਉੱਥੇ। ਇੱਕ ਮਿੰਟ ਵੇਟ ਕਰੋ। ਹਾਂ, ਸਹੀ ਹੈ, ਦੇਖ ਲਿਆ ਹੁਣ ਮੈਂ, ਸਹੀ ਆ ਰਿਹਾ। ਆਹ ਦੇਖੋ, ਹੁਣ ਕਈ ਭੈਣਾਂ ਦੇ ਸਵਾਲ ਸੀਗੇ ਵੀ ਸਾਡਾ ਪਲਾਜ਼ੋ ਜਦੋਂ ਅਸੀਂ ਕੰਮ ਕਰਦੇ ਹਾਂ, ਬੈਠਦੇ ਹਾਂ, ਪਿੱਛੇ ਤੋਂ ਉਤਰਨ ਲੱਗ ਜਾਂਦਾ, ਠੀਕ ਹੈ। ਉਹਦਾ ਕੀ ਕਾਰਨ ਆ ਭੈਣੋ, ਉਹ ਕਿਉਂ ਉਤਰਦਾ? ਕਿਉਂਕਿ ਕਈ ਭੈਣਾਂ ਕਰਦੀਆਂ ਨੇ, ਜੇ ਮੂਹਰਲਾ ਪੱਲਾ ਇੱਥੋਂ ਦੋ ਇੰਚ ਆ ਤਾਂ ਮਗਰਲਾ ਵੀ ਦੋ ਢਾਈ ਹੀ ਰੱਖ ਲੈਂਦੀਆਂ ਨੇ। ਮੈਂ ਕੀ ਕਰਦੀ ਹਾਂ, ਹੁਣ ਦੇਖੋ, ਹੁਣ ਮੈਂ ਜਮਾ ਨਾਪ ਨਹੀਂ ਲਾਉਂਗੀ ਇਹਦਾ, ਠੀਕ ਹੈ। ਇਹ ਮੇਰਾ ਸੀਗਾ ਦਸ ਇੰਚ, ਇਹਨੂੰ ਮੈਂ ਦੇਵਾਂਗੀ ਲੋਜ਼ਿੰਗ ਤਿੰਨ ਇੰਚ ਦੀ।
ਇੱਥੋਂ ਲੂਜ਼ਿੰਗ ਦੇਵਾਂਗੀ ਮੈਂ ਢਾਈ ਇੰਚ ਦੀ। ਦੇਖੋ ਡੱਬੀ ਬਣ ਗਈ। ਹੁਣ ਇੱਥੋਂ ਆਪਾਂ ਪਾ ਦਾਂਗੇ ਕਾਟ ਐ ਕਰਕੇ। ਹੁਣ ਆਹ ਪੱਲਾ, ਆਹ ਹੈਗਾ ਆਪਣਾ ਬੈਕ ਵਾਲਾ ਪੱਲਾ, ਇਹ ਆਪਾਂ ਵੱਡਾ ਰੱਖਾਂਗੇ। ਇਹ ਤੁਸੀਂ ਦੇਖੋ, ਜੇ ਤਾਂ ਤੁਸੀਂ ਇਲਾਸਟਿਕ ਜਿੰਨੇ 'ਚ ਕੰਫਰਟੇਬਲ ਪਾ ਸਕਦੇ ਹੋ ਉਨੀ ਰੱਖ ਸਕਦੇ ਹੋ। ਮੈਂ ਇਹ ਘੱਟ ਤੋਂ ਘੱਟ ਤਿੰਨ ਤਾਂ ਰੱਖਦੀ ਹੁੰਦੀ ਹਾਂ ਹਰ ਇੱਕ ਦਾ, ਠੀਕ ਹੈ। ਤਿੰਨ ਰੱਖ ਕੇ ਇਹਨੂੰ ਐਂ ਕਰਕੇ ਮੂਹਰਲੇ ਪੱਲੇ ਨਾਲ ਮਿਲਾ ਲੈਣੀ, ਤਿਰਛਮਾ ਰੱਖਦੀ ਹਾਂ ਪੂਰਾ ਮੈਂ। ਉਸ ਤੋਂ ਬਾਅਦ ਇੱਥੋਂ ਥੋੜ੍ਹੀ ਗਲਾਈ ਪਾ ਦਾਂਗੇ ਆਪਾਂ। ਬਸ ਆਹੀ ਚੀਜ਼ ਹੁੰਦੀ ਆ ਪਲਾਜੋ ਦੀ, ਇੱਕ ਤਾਂ ਆਹ ਵਾਲੀ ਸੀਨ ਹੁੰਦੀ ਆ, ਇੱਕ ਆਹ ਵਾਲੀ ਚੀਜ਼ ਹੁੰਦੀ ਆ ਜਿਹੜੀ ਆਪਾਂ ਬੈਕ ਵਾਲੀ ਥੋੜ੍ਹੀ ਜਿਹੀ ਵੱਡੀ ਰੱਖਣੀ ਆ। ਉਹਨੂੰ ਆਪਾਂ ਕੰਟਰੋਲ ਕਿਵੇਂ ਕਰਨਾ ਮੈਂ ਤੁਹਾਨੂੰ ਇਹ ਵੀ ਜ਼ਰੂਰ ਦੱਸੂੰਗੀ। ਕਈ ਭੈਣਾਂ ਨੂੰ ਕੀ ਹੋਇਆ, ਮੇਰੇ ਤੋਂ ਪਲਾਜ਼ੋ ਕਟਾ ਕੇ ਲੈ ਜਾਂਦੀਆਂ ਨੇ ਇੱਥੇ ਦੁਕਾਨ ਤੋਂ, ਤਾਂ ਉਹ ਜਦੋਂ ਇਲਾਸਟਿਕ ਪਾਉਂਦੀਆਂ ਨੇ ਉਦੋਂ ਬੜਾ ਫਿਰ ਉਹਨਾਂ ਨੂੰ ਔਖਾ ਹੁੰਦਾ। ਇਹ ਮੈਂ ਇਹਦੇ ਵਿੱਚ ਜ਼ਰੂਰ ਦੱਸੂੰਗੀ। ਭੈਣੋ, ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਹਨਾ, ਕੁਝ ਸਿੱਖਣ ਨੂੰ ਮਿਲਦਾ, ਤਾਂ ਵੀਡੀਓ ਨੂੰ ਅੱਗੇ ਦੇ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਮੈਨੂੰ ਵੀ ਹੌਸਲਾ ਵੱਧਦਾ ਹਨਾ, ਫਿਰ ਮੇਰਾ ਵੀ ਜੀਅ ਕਰਦਾ ਵੀ ਯਾਰ ਮੈਂ ਡੇਲੀ ਵੀਡੀਓ ਪਾਵਾਂ ਜਾਂ ਤੀਸਰੇ ਦਿਨ ਵੀਡੀਓ ਪਾਵਾਂ। ਮੈਨੂੰ ਵੀ ਐਂ ਹੁੰਦਾ ਵੀ ਮੇਰੀ ਕੋਈ ਵੇਟ ਕਰ ਰਿਹਾ। ਤੇਰਾਂ ਇੰਚ ਦੀ ਜੇਬ ਕੱਟ ਲੈਣੀ ਆ। ਜੇ ਤਾਂ ਤੁਸੀਂ ਜੇਬ ਥੋੜ੍ਹੀ ਵੱਡੀ ਪਾਉਣੀ ਆ ਤਾਂ ਚੌਦਾਂ ਦੀ ਕੱਟ ਲਓ, ਨਹੀਂ ਬਾਰਾਂ ਸਾਢੇ ਬਾਰਾਂ ਦੀ ਬਹੁਤ ਹੁੰਦੀ ਆ। ਜੇਬ ਦੀ ਆਪਾਂ ਕਰ ਲਈ ਕਟਿੰਗ। ਅੱਜ ਇਹ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸਾਰਾ ਦੱਸਾਂਗੇ A ਤੋਂ ਲੈ ਕੇ Z ਤੱਕ, ਕੋਈ ਸਕਿੱਪ ਨਹੀਂ ਇਹਦੇ ਵਿੱਚ ਲਾਵਾਂਗੇ ਆਪਾਂ, ਕੁਛ ਨਹੀਂ ਕਰਾਂਗੇ। ਹੁਣ ਆਪਾਂ ਕੀ ਕਰਨਾ, ਆਸਨ ਜੋੜ ਲੈਣੇ ਆ ਪਹਿਲਾਂ ਦੋਨਾਂ ਦੇ, ਠੀਕ ਆ। ਪਹਿਲਾਂ ਮੂਹਰਲੇ ਪੱਲੇ ਦੇ ਆਸਨ ਜੋੜ ਲਓ, ਫਿਰ ਬੈਕ ਵਾਲੇ ਦੇ। ਆਸਨ ਆਪਾਂ ਜੁੜ ਗਏ ਆਪਣੇ। ਹੁਣ ਆਪਾਂ ਕੀ ਕਰਨਾ, ਐਂ ਕਰਕੇ ਪਲਾਜ਼ੋ ਨੂੰ ਵਿਛਾ ਲੈਣਾ।
ਠੀਕ ਹੈ। ਆ ਦੇਖੋ, ਆਸਣ ਆਪਾਂ ਜੋੜ ਲਏ ਸੀਗੇ। ਹੁਣ ਆਪਾਂ ਕੀ ਕਰਨਾ, ਪਲਾਜ਼ੋ ਨੂੰ ਵਿਛਾ ਲੈਣਾ ਸਿੱਧਾ ਪੱਲਾ ਕਰਕੇ। ਆ ਦੇਖੋ, ਇੱਕ ਪੱਲਾ ਹੋ ਗਿਆ ਫਰੰਟ ਵਾਲਾ ਪੱਲਾ, ਇੱਕ ਪੱਲਾ ਹੋ ਗਿਆ। ਹੁਣ ਆਪਾਂ ਇਹਨੂੰ ਐ ਕਰਕੇ ਘੁਮਾ ਲਵਾਂਗੇ। ਆ ਆਪਣੀ ਜੇਬ ਪਈ ਆ, ਮੈਂ ਜਮਾਂ ਹੀ ਸੌਖੇ ਤਰੀਕੇ ਨਾਲ ਦੱਸ ਰਹੀ ਹਾਂ ਤੁਹਾਨੂੰ। ਆਪਾਂ ਲਾਵਾਂਗੇ ਉੱਪਰੋਂ ਤਿੰਨ ਇੰਚ ਤੇ ਨਿਸ਼ਾਨ ਇੱਕ ਇੱਥੇ, ਫਿਰ ਉਸ ਤੋਂ ਬਾਅਦ ਲਾਵਾਂਗੇ ਇੱਕ ਆਪਾਂ ਦੋ ਇੰਚ ਤੇ ਨਿਸ਼ਾਨ, ਫਿਰ ਉਸ ਤੋਂ ਬਾਅਦ ਲਾਵਾਂਗੇ ਆਪਾਂ ਛੇ ਤੇ ਲਾਉਣਾ। ਤੁਸੀਂ ਜੇਬ ਦਾ ਮੂੰਹ ਰੱਖਣਾ ਛੇ ਰੱਖਣਾ ਛੇ ਰੱਖ ਸਕਦੇ ਹੋ, ਜੇ ਸਾਢੇ ਪੰਜ ਰੱਖਣਾ ਸਾਢੇ ਪੰਜ, ਮੈਂ ਛੇ ਹੀ ਰੱਖੂੰਗੀ। ਹੁਣ ਆਪਾਂ ਕੀ ਕਰਨਾ, ਠੀਕ ਹੈ, ਇੱਥੋਂ ਜਿੰਨਾ ਜਿੰਨਾ ਆਪਾਂ ਸਿਲਾਈ 'ਚ ਦੇਣਾ ਉਹਨਾਂ ਆਪਾਂ ਨਿਸ਼ਾਨ ਲਾ ਲਾਂਗੇ। ਆ ਦੇਖੋ, ਆਪਾਂ ਨਿਸ਼ਾਨ ਲਾ ਲਏ। ਹੁਣ ਆਪਾਂ ਕੀ ਕਰਾਂਗੇ, ਜੇਬ ਵੀ ਆਪਾਂ ਬਣਾ ਲਈ ਸੀਗੀ ਪਹਿਲਾਂ, ਜੇਬ ਇਹਦੇ ਉੱਪਰ ਆਪਾਂ ਇੱਦਾਂ ਰੱਖ ਲੈਣੀ ਆ। ਜਮਾ ਸੌਖਾ ਤਰੀਕਾ ਭੈਣੋ, ਬਸ ਇੱਥੋਂ ਹੀ ਦੇਖਣ ਦੀ ਜ਼ਰੂਰਤ ਆਪਾਂ ਨੂੰ। ਆਹ ਦੇਖੋ, ਜੇਬ ਆਪਣੀ ਸਿੱਧੀ ਕਰੀ ਹੋਈ ਹੈ, ਇਹਨੂੰ ਆਪਾਂ ਇੱਥੋਂ ਐਂ ਕਰਕੇ ਵਿਛਾ ਲੈਣਾ। ਛੇ ਜਿਹੜਾ ਆਪਾਂ ਲਾਇਆ ਸੀ ਤਿੰਨ ਇੰਚ ਦਾ ਨਿਸ਼ਾਨ, ਸਭ ਤੋਂ ਪਹਿਲਾਂ ਤਿੰਨ ਇੰਚ ਦਾ ਲਾਇਆ ਸੀ, ਉਸ ਤੋਂ ਬਾਅਦ ਆਪਾਂ ਦੋ ਇੰਚ ਦਾ ਲਾਇਆ ਸੀ, ਠੀਕ ਹੈ। ਐਂ ਕਰਕੇ ਵਿਛਾ ਲਓ। ਫਿਰ ਆਪਾਂ ਕੀ ਕਰੋ, ਉੱਪਰਲਾ ਪੱਲਾ ਆਪਾਂ ਚੱਕਣਾ, ਨੀਚੇ ਵਾਲੇ ਪੱਲੇ ਨੂੰ ਆਪਾਂ ਪਿੱਛੇ ਕਰ ਦੇਣਾ, ਐਂ ਕਰਕੇ ਐਂ ਕਰਕੇ ਰੱਖ ਲੈਣਾ ਇਹਨੂੰ। ਹੁਣ ਕੀ ਕਰਨਾ, ਜਿਹੜਾ ਆਪਣਾ ਛੇ ਇੰਚ ਵਾਲਾ ਨਿਸ਼ਾਨ ਸੀ ਉੱਥੋਂ ਆਪਾਂ ਐਂ ਸਿਲਾਈ ਰੱਖ ਕੇ ਐਂ ਲਾਉਂਦੇ ਸਮੇਂ ਐਂ ਜਾਣਾ। ਫਿਰ ਜਿਹੜਾ ਆਪਾਂ ਦੋ ਇੰਚ ਵਾਲਾ ਨਿਸ਼ਾਨ ਲਾਇਆ ਸੀ ਇੱਥੇ, ਉੱਥੋਂ ਐਂ ਕਰਕੇ ਇਹਨੂੰ ਕੱਟ ਦਾਂਗੇ। ਮੈਂ ਤੁਹਾਨੂੰ ਸਿਲਾਈ ਲਾ ਕੇ ਦਿਖਾਉਣੀ ਆ। ਜਿਹੜੀਆਂ ਭੈਣਾਂ ਨੂੰ ਜੇਬ ਲਾਉਣੀ ਨਹੀਂ ਆਉਂਦੀ, ਉਹਨਾਂ ਲਈ ਇਹ ਵੀਡੀਓ ਬਹੁਤ ਲਾਹੇਵੰਦ ਆ। ਸਿਲਾਈ ਆਪਾਂ ਸਿਰਫ ਦੋ ਇੰਚ ਵਾਲਾ ਜਿਹੜਾ ਨਿਸ਼ਾਨ ਆ ਉਹਦੇ ਤੇ ਲਾਉਣੀ ਆ, ਆਹ ਤਿੰਨ ਇੰਚ ਵਾਲਾ ਆਪਾਂ ਫ੍ਰੀ ਛੱਡਣਾ ਇੰਨਾ। ਆ ਦੇਖੋ, ਆਹ ਤਿੰਨ ਇੰਚ ਵਾਲਾ ਨਿਸ਼ਾਨ ਸੀ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਸਿਲਾਈ ਲਾ ਲਈ ਸੀ, ਹੁਣ ਆਪਾਂ ਇੱਥੇ ਦੇ ਐਂ ਕਰਕੇ ਕੱਟ ਲਾਵਾਂਗੇ। ਹੁਣ ਆਪਾਂ ਨੂੰ ਇੱਥੋਂ ਐਂ ਕਰਕੇ ਜਿਹੜਾ ਕੱਟ ਲਾਇਆ ਸੀ, ਜਿੱਦਾਂ ਤੁਸੀਂ ਤੁਸੀਂ ਪ੍ਰੈਸ ਜ਼ਿਆਦਾ ਵਰਤਦੇ ਹੋ ਤੁਸੀਂ ਪ੍ਰੈਸ ਰੱਖ ਲਓ, ਨਹੀਂ ਰੱਖਦੇ ਪ੍ਰੈਸ ਤੁਸੀਂ ਲਾਗੇ ਚਾਗੇ ਤਾਂ ਫਿਰ ਮੇਰੇ ਵਾਲਾ ਕੰਮ ਆ ਵੀ ਨਹੁੰ ਆਪਦੇ ਵਿੰਗੇ ਟੇਢੇ ਕਰ ਲਓ ਮਾਰ ਮਾਰ ਕੇ। ਹੂੰ ਹੂੰ ਫਿਰ ਇਹਦੇ ਆਪਾਂ ਜਮਾ ਉੱਪਰ ਉੱਪਰ ਸੀਨ ਲਾ ਦਾਂਗੇ।
ਆਹ ਦੇਖੋ, ਆਹ ਹੁਣ ਹੋ ਗਈ ਆਪਣੀ ਜੇਬ ਤਿਆਰ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਨੂੰ ਐਂ ਕਰਕੇ ਪੁੱਠਾ ਕਰ ਲਵਾਂਗੇ ਐਸ ਲੋਟ। ਆਹ ਦੇਖੋ, ਜਿਵੇਂ ਹੁਣ ਆਹ ਆਪਣਾ ਕੱਪੜਾ ਹੈਗਾ ਪਲਾਜ਼ੋ ਦਾ, ਆਹ ਹੈਗਾ ਆਪਣਾ ਜੇਬ ਦਾ, ਆਹ ਵੀ ਜੇਬ ਦਾ। ਇਹਨਾਂ ਨੂੰ ਇਹਦੇ ਨਾਲ ਟਾਂਕਾ ਲਾ ਲਓ। ਕਈ ਭੈਣਾਂ ਜਦੋਂ ਸਾਈਡ ਸੀਨ ਲਾਉਂਦੀਆਂ ਨੇ ਨਾ, ਉਦੋਂ ਕਨਫਿਊਜ਼ ਹੋ ਜਾਂਦੀਆਂ ਨੇ। ਟਾਂਕਾ ਇੱਥੇ ਲਾ ਲਿਆ, ਫਿਰ ਕੀ ਕਰਨਾ, ਇੱਕ ਟਾਂਕਾ ਇੱਥੇ ਲਾ ਲਓ ਨੀਚੇ। ਆਹ ਦੇਖੋ, ਆਪਣੀ ਜੇਬ ਬਣ ਗਈ। ਹੁਣ ਆਪਾਂ ਮੂਹਰਲਾ ਪੱਲਾ ਰੱਖ ਲਿਆ। ਹੁਣ ਆਪਾਂ ਇਹਦੇ ਉੱਪਰ ਕੀ ਕਰਾਂਗੇ, ਬੈਕ ਵਾਲਾ ਪੱਲਾ ਰੱਖ ਲਵਾਂਗੇ। ਜਦੋਂ ਵੀ ਆਪਾਂ ਪਲਾਜ਼ੋ ਦਾ ਆਸਣ ਜੋੜਦੇ ਹਾਂ ਜਾਂ ਸਲਵਾਰ ਦਾ ਆਸਣ ਜੋੜਦੇ ਹਾਂ, ਪਹਿਲਾਂ ਆਪਾਂ ਆਸਣ ਕੋਲੋਂ ਦੋਨੇ ਸੀਨਾਂ ਮਿਲਾ ਲੈਣੀਆਂ ਨੇ। ਉੱਥੋਂ ਰੱਖ ਕੇ ਨੀਚੇ ਨੂੰ ਪੈਰ ਵਾਲੀ ਸਾਈਡ ਸੀਨ ਲੈ ਕੇ ਜਾਵਾਂਗੇ। ਸਿਲਾਈ ਪੱਕੀ ਲਾਉਣੀ ਨਾ ਭੁੱਲਿਆ ਕਰੋ। ਆ ਦੇਖੋ, ਹੁਣ ਆਪਾਂ ਇੱਕ ਲੱਤ ਦੀ ਸਿਲਾਈ ਲਾ ਰਹੇ ਹਾਂ, ਫਿਰ ਆਪਾਂ ਆਸਣ ਕੋਲੋਂ ਹੀ ਰੱਖ ਕੇ ਦੂਸਰੀ ਲੱਤ ਦੀ ਵੀ ਲਾਵਾਂਗੇ। ਦੇਖੋ, ਪੱਲੇ ਮੇਰੇ ਦੋਨੋਂ ਸੇਮ ਆ ਰਹੇ ਆ, ਕਿਸੇ 'ਚ ਕੋਈ ਗੜਬੜ ਨਹੀਂ ਹੈਗੀ। ਮੇਰੀ ਮਸ਼ੀਨ ਬਹੁਤ ਜ਼ਿਆਦਾ ਰੌਲਾ ਵੀ ਪਾਉਂਦੀ ਆ ਤੇ ਭੱਜਦੀ ਵੀ ਬਹੁਤ ਆ, ਰੌਲੇ ਨੂੰ ਇਗਨੋਰ ਕਰਿਓ। ਆ ਦੇਖੋ, ਹੁਣ ਆਪਾਂ ਫੇਰ ਆਸਣ ਕੋਲ ਹੀ ਫੇਰ ਆ ਚੁੱਕੇ ਆ। ਆਸਣ ਕੋਲੇ ਪੱਕੀਆਂ ਜਿੰਨੀਆਂ ਸਿਲਾਈਆਂ ਲਾਉਂਗੇ ਉਨੀਆਂ ਹੀ ਸੋਹਣੀਆਂ ਨੇ। ਹੁਣ ਆਪਾਂ ਦੂਸਰੀ ਲੱਤ ਦੀ ਸਿਲਾਈ ਲਾਵਾਂਗੇ। ਆਹ ਦੇਖੋ, ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਪੱਲਾ ਦੇਖ ਲੈਣਾ, ਇੱਕੋ ਜਿਹਾ ਰੱਖ ਲੈਣਾ ਪਹਿਲਾਂ। ਰੱਖ ਕੇ ਸਾਈਡ ਵਾਲੀ ਸੀਨ ਲਾਵਾਂਗੇ ਆਪਾਂ। ਜਿਵੇਂ ਕਿ ਆਪਣੇ ਕਸਟਮਰ ਦੀ ਮੂਹਰੀ ਸੀ ਕਿ ਅੱਠ ਇੰਚ, ਆਪਾਂ ਦੇਖਾਂਗੇ ਆਪਣੇ ਕੋਲੇ ਕਿੰਨਾ ਕੁ। ਆ ਦੇਖੋ, ਇੱਕ ਚੀਜ਼ ਹੋਰ ਨੋਟ ਕਰੋ ਤੁਸੀਂ, ਮੈਂ ਪਹਿਲਾਂ ਜਦੋਂ ਮੂਹਰਲਾ ਪੱਲਾ ਕੱਟਿਆ ਸੀ, ਆਪਾਂ ਉਹਦੇ ਵਿੱਚੋਂ ਪਹੁੰਚਾ ਕੱਢਿਆ, ਮਤਲਬ ਕਿ ਮੂਹਰੀ ਕੱਢੀ ਆ ਪਲਾਜ਼ੋ ਦੀ, ਉਦੋਂ ਮੈਂ ਅੱਠ ਹੀ ਰੱਖਿਆ ਸੀ ਨਾ, ਸੱਤ ਇੰਚ ਦੇ ਵਿੱਚੋਂ ਆਪਾਂ ਸੱਤ ਰੱਖ ਕੇ ਅੱਠ ਹੀ ਰੱਖਿਆ ਸੀ, ਚਾਰ ਉਧਰ ਚਾਰ ਉਧਰ, ਤੇ ਆ ਗਿਆ ਮੇਰਾ ਅੱਠ ਇੰਚ। ਬੈਕ ਵਾਲਾ ਪੱਲਾ ਮੈਂ ਥੋੜ੍ਹਾ ਜਿਹਾ ਲੂਜ਼ਿੰਗ ਦਿੱਤੀ ਸੀ ਬੈਕ ਵਾਲੇ 'ਚ, ਫਰੰਟ ਵਾਲੇ 'ਚ ਦਿੱਤੀ ਨਹੀਂ ਸੀ, ਆਪ ਹੀ ਮਾਰਜਨ ਨਿਕਲਿਆ ਇਹਦੇ ਵਿੱਚੋਂ।
ਹੁਣ ਤੁਹਾਨੂੰ ਮੈਂ ਇੱਕ ਮੇਨ ਚੀਜ਼ ਦੱਸਦੀ ਹਾਂ। ਕਈ ਭੈਣਾਂ ਕਹਿੰਦੀਆਂ ਨੇ ਇਹਦੀ ਸੀਨ ਕਿੱਧਰ ਗਈ, ਇਹਦਾ ਪਲਾਜ਼ੋ ਦਾ ਕੱਪੜਾ ਕਿੱਧਰ ਗਿਆ, ਠੀਕ ਹੈ। ਇਹਦਾ ਪਲਾਜ਼ੋ ਦੇ ਕੱਪੜਾ ਤਾਂ ਹੁਣ ਜੇਬ ਬਣ ਗਈ, ਮੂੰਹ ਬਣ ਗਿਆ। ਜਿਹੜਾ ਜੇਬ ਵਾਲਾ ਕੱਪੜਾ ਹੁੰਦਾ ਉਹਦੇ ਨਾਲ ਹੀ ਆਪਾਂ ਅਟੈਚ ਕਰਨਾ ਹੁੰਦਾ ਭੈਣੋ, ਇਹਨੂੰ ਧਿਆਨ ਦਿਆ ਕਰੋ ਤੁਸੀਂ। ਪੂਰੀ ਵੀਡੀਓ ਤੁਸੀਂ ਦੇਖਦੇ ਨਹੀਂ, ਸਕਿਪ ਕਰਕੇ ਤੁਸੀਂ ਦੇਖਦੇ ਹੋ, ਫਿਰ ਤੁਸੀਂ ਮੈਨੂੰ ਕਹਿੰਦੇ ਹੋ ਵੀ ਸਾਨੂੰ ਇਹਦੀ ਸਮਝ ਨਹੀਂ ਆਈ, ਸਾਨੂੰ ਇਹਦੀ ਸਮਝ ਨਹੀਂ ਆਈ। ਪਲਾਜ਼ੋ ਦੀਆਂ ਤਾਂ ਮੈਨੂੰ ਸ਼ਾਇਦ ਮੈਂ ਪਹਿਲਾਂ ਦੋ ਵੀਡੀਓ ਪਾ ਰੱਖੀਆਂ ਨੇ। ਅੱਜ ਵਾਲੀ ਜਿਹੜੀ ਇਹ ਵੀਡੀਓ ਆ ਭੈਣੋ, ਮੈਂ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਬੈਠ ਕੇ ਬਣਾ ਰਹੀ ਹਾਂ। ਇਹ ਵੱਧ ਤੋਂ ਵੱਧ ਸ਼ੇਅਰ ਕਰੋ ਇਹਨੂੰ। ਆ ਦੇਖੋ, ਆਈ ਹੁਣ ਮੈਂ ਦੂਜੇ ਪਾਸੇ ਸੀਨ ਲਾ ਲੈਣੀ ਆ, ਫਿਰ ਮੈਂ ਤੁਹਾਨੂੰ ਸਿੱਧਾ ਲਾਸਟਿਕ ਪਾਉਣੀ ਦੱਸੂ। ਪਲਾਜ਼ੋ ਦੀ ਆਪਣੀਆਂ ਦੋਨੇ ਸਲਾਈਆਂ ਲੱਗ ਗਈਆਂ ਸੀ, ਸਾਰਾ ਕੁਝ ਤਿਆਰ ਹੋ ਗਿਆ ਪਲਾਜ਼ੋ ਦਾ, ਠੀਕ ਹੈ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਲਾਸਟਿਕ ਪਾਉਣੀ ਆ। ਇਹ ਲਾਸਟਿਕ ਭੈਣੋ ਆਪਾਂ ਕਿਵੇਂ ਲੈਣੀ ਆ? ਹੁਣ ਮੇਰੇ ਕਸਟਮਰ ਦੀ ਹਿੱਪ ਹੈਗੀ ਆ ਉੱਨੀ ਇੰਚ, ਤਾਂ ਮੈਂ ਇਲਾਸਟਿਕ ਲਈ ਆ ਤੇਰਾਂ ਇੰਚ, ਠੀਕ ਹੈ। ਤੇਰਾਂ ਇੰਚ ਮਤਲਬ ਕਿ ਛੱਬੀ ਇੰਚ ਲਈ ਆ, ਛੱਬੀ ਇੰਚ ਲਈ ਆ ਤੇ ਉਹ ਡਬਲ ਕਰਕੇ ਤੇਰਾਂ ਰਹਿ ਗਈ। ਜੇ ਆਪਣੀ ਹਿੱਪ ਉੱਨੀ ਇੰਚ ਆ ਤਾਂ ਆਪਾਂ ਤੇਰਾਂ ਇੰਚ, ਮਤਲਬ ਕਿ ਚਾਰ ਪੰਜ ਇੰਚ ਘਟਾ ਕੇ ਪੰਜ ਇੰਚ, ਪੰਜ ਤਾਂ ਰੱਖੋ ਹੀ ਰੱਖੋ ਤੁਸੀਂ, ਪੰਜ ਛੇ ਇੰਚ, ਜਾਣੀ ਕਿ ਹਿੱਪ ਨਾਲੋਂ ਪੰਜ ਇੰਚ ਘਟਾ ਕੇ ਆਪਾਂ ਇਲਾਸਟਿਕ ਲੈਣੀ ਆ। ਜੇ ਹੁਣ ਆਪਾਂ ਹਿੱਪ ਐਦਾਂ ਕਰਦੇ ਹਾਂ, ਦੇਖੋ ਐਸ ਲੋਟ ਕਰਦੇ ਹਾਂ, ਆਪਾਂ ਨੂੰ ਹੈਗੀ ਆ ਹਿੱਪ ਆਪਣੀ ਅਠਾਰਾਂ ਇੰਚ, ਠੀਕ ਹੈ, ਆਪਣਾ ਆ ਗਿਆ ਛੱਤੀ ਇੰਚ, ਛੱਤੀ ਹੋ ਗਿਆ। ਹੁਣ ਆਪਾਂ ਕਰਾਂਗੇ ਅਠਾਰਾਂ ਇੰਚ ਦੇ ਹਿਸਾਬ ਨਾਲ ਇਲਾਸਟਿਕ ਲਵਾਂਗੇ। ਜੇ ਹੁਣ ਹਿੱਪ ਆਪਣੀ ਹੈਗੀ ਅਠਾਰਾਂ ਇੰਚ ਤੇ ਇਲਾਸਟਿਕ ਆਪਾਂ ਲਾਵਾਂਗੇ ਬਾਰਾਂ ਇੰਚ ਜਾਂ ਸਾਢੇ ਗਿਆਰਾਂ ਇੰਚ। ਜੇ ਥੋੜ੍ਹੀ ਜਿਹੀ ਮਤਲਬ ਕਿ ਲੂਜ਼ ਪਾਉਣੀ ਹੈ ਤਾਂ ਆਪਾਂ ਨੂੰ ਬਾਰਾਂ ਇੰਚ ਬਹੁਤਾ, ਨਹੀਂ ਆਪਾਂ ਨੂੰ ਸਾਢੇ ਗਿਆਰਾਂ ਇੰਚ ਬਹੁਤਾ। ਹੁਣ ਕਈ ਭੈਣਾਂ ਦਾ ਮੈਨੂੰ ਸਵਾਲ ਸੀ ਵੀ ਇਲਾਸਟਿਕ ਪਾਉਣ ਦਾ ਤਰੀਕਾ ਦੱਸੋ। ਇਲਾਸਟਿਕ ਪਾਉਣ ਦਾ ਤਰੀਕਾ ਹੈਗਾ, ਦੇਖੋ ਪਲਾਜ਼ੋ ਨੂੰ ਆਪਾਂ ਮੂਧਾ ਮਾਰ ਲਿਆ, ਪਲਾਜ਼ੋ ਨੂੰ ਆਪਾਂ ਮੂਧਾ ਮਾਰ ਲਿਆ। ਆਹ ਆਪਣਾ ਬੈਕ ਵਾਲਾ ਪੱਲਾ ਸੀ, ਆਹ ਆਪਣਾ ਫਰੰਟ ਵਾਲਾ ਪੱਲਾ ਸੀ, ਠੀਕ ਹੈ। ਮੈਂ ਆਸਨ ਕੱਟਿਆ ਸੀ ਦਸ ਇੰਚ, ਮੇਰਾ ਆਸਨ ਬਾਰਾਂ ਹੀ ਰਹੂਗਾ। ਕਈ ਕਹਿੰਦੇ ਨਾ ਬਾਰਾਂ ਆਸਨ ਆ ਤਾਂ ਬਾਰਾਂ ਹੀ ਕੱਟੋ, ਨਹੀਂ ਦਸ ਆਸਨ ਕੱਟੋ। ਤਾਂ ਆਪਾਂ ਇੱਥੇ ਰੱਖ ਲਿਆ ਇਹਨੂੰ, ਆਪਾਂ ਐਂ ਕਰਕੇ, ਇੱਕ ਤਰੀਕਾ ਤਾਂ ਇਹ ਹੈਗਾ, ਇੱਕ ਮੈਂ ਤੁਹਾਨੂੰ ਕਦੇ ਫੇਰ ਦੱਸੂਗੀ। ਐਦਾਂ ਕਰਕੇ ਆਪਾਂ ਇਹਨੂੰ ਸੀਨ ਲਾਵਾਂਗੇ। ਸੀਨ ਆਪਾਂ ਲਾਸਟਿਕ ਤੇ ਨਹੀਂ ਲਾਉਣੀ, ਕੱਪੜੇ ਤੇ ਲਾਉਣੀ ਹੈ ਜਿਹੜਾ ਆਪਾਂ ਨੇਫਾ ਬਣਾ ਰਹੇ ਹਾਂ। ਇਹੀ ਚੀਜ਼ ਬਸ ਆਪਣੀ ਜ਼ਿਆਦਾ ਉਹ ਧਿਆਨ ਦੇਣ ਵਾਲੀ ਹੁੰਦੀ ਹੈ। ਉਸ ਤੋਂ ਬਾਅਦ ਜੇਬ ਆ ਜਿਹੜੀ, ਜੇਬ ਦਾ ਧਿਆਨ ਰੱਖਿਓ, ਮੂਹਰਲੇ ਪਾਸੇ ਨੂੰ ਕਰ ਲਿਆ ਕਰੋ, ਕਿਤੇ ਆਪਾਂ ਲਾਸਟਿਕ ਪਾ ਦੀ ਜੇਬ ਬੈਕ ਵਾਲੇ ਪੱਲੇ ਤੇ ਚਲੀ ਜਾਵੇ।
ਕਈ ਕਹਿੰਦੇ ਜਦੋਂ ਤੁਸੀਂ ਕਟਿੰਗ ਕਰ ਦਿੰਦੇ ਹੋ ਫਿਰ ਸੀਨਾ ਨਹੀਂ ਸਹੀ ਆਉਂਦੀ। ਆਹ ਦੇਖੋ, ਆਹ ਮੇਰੀ ਸੀਨਾ ਸਾਈਡ ਸੀਨ, ਆਹ ਮੇਰੀ ਲਾਸਟਿਕ ਵਾਲੀ ਸੀਨ ਸਹੀ ਆ ਰਹੀ ਹੈ ਨਾ। ਜੇ ਆਪਾਂ ਕੱਪੜਾ ਬਣਾਉਣੇ ਆ ਉਦੋਂ ਉਹਨੂੰ ਆਪਾਂ ਥੋੜ੍ਹਾ ਜਿਹਾ ਧਿਆਨ ਦੇਵਾਂਗੇ ਹਨਾ, ਤਾਂ ਫਿਰ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੁੰਦੀ। ਕਈ ਵਾਰ ਆਪਾਂ ਕਰਦੇ ਹਾਂ ਧਿਆਨ ਆਪਣਾ ਹੁੰਦਾ ਨਹੀਂ, ਬਸ ਫਿਰ ਉਦੋਂ ਆਪਣੇ ਤੋਂ ਵਲ ਪਈ ਜਾਂਦੇ ਲਾਸਟਿਕ 'ਚ। ਆਹ ਹੁਣ ਆ ਗਿਆ ਆਪਣਾ ਬੈਕ। ਬੈਕ ਆਪਣਾ ਤਿਰਛਮਾ ਕੱਟਿਆ ਹੋਇਆ ਸੀ। ਹੁਣ ਆਪਾਂ ਕੀ ਕਰਨਾ, ਜਮਾ ਬਰੋਬਰ ਕਰਕੇ ਇਹਨੂੰ ਐਂ ਕਰਕੇ ਫੋਲਡ ਕਰ ਲੈਣਾ। ਸੀਨ ਤੇ ਸੀਨ ਮਿਲਾਉਣੀ ਜ਼ਰੂਰੀ ਹੈ ਇਹ। ਮੈਂ ਤੁਹਾਨੂੰ ਸੀਨ ਲਾਉਣ ਤੋਂ ਪਹਿਲਾਂ ਦਿਖਾਉਂਗੀ ਵੀ ਇਹਦੇ ਵਿੱਚ ਕੋਈ ਵਲ ਨਹੀਂ ਆ ਰਿਹਾ। ਮੈਂ ਤੁਹਾਨੂੰ ਤਿੰਨ ਸੀਨਾਂ ਆ ਗਈਆਂ ਮੇਰੇ ਕੋਲ, ਪਹਿਲਾਂ ਤਿੰਨੇ ਦਿਖਾਤੀਆਂ ਵੀ ਸੀਨ ਤੇ ਸੀਨ ਚੜੀ ਹੋਈ ਹੈ। ਹੁਣ ਆ ਗਈ ਆਪਣੀ ਚੌਥੀ ਸੀਨ। ਆ ਦੇਖੋ, ਆਹ ਵਾਲੀ ਸੀਨ ਆ ਗਈ ਤੇ ਆ ਆਪਣੇ ਪਲਾਜ਼ੋ ਦੀ ਆ ਗਈ। ਦੇਖੋ ਜਮਾ ਇੱਕ ਬਰੋਬਰ ਆ ਨਾ ਇਹ। ਭੈਣੋ ਜਿਹੜੀ ਮੈਂ ਇੰਨੀ ਮਿਹਨਤ ਕੀਤੀ ਹੈ ਨਾ, ਇਹਦਾ ਮੁੱਲ ਪਾ ਦਿਓ। ਮਿਹਨਤ ਵਾਲੀ ਗੱਲ ਹੀ ਆ, ਕਿਉਂਕਿ ਗਰਮੀ ਬਹੁਤ ਆ। ਮੈਂ ਗਰਮੀ ਦੇ ਵਿੱਚ ਦੇਖੋ ਮੈਨੂੰ ਕਿੰਨਾ ਪਸੀਨਾ ਆ ਰਿਹਾ, ਗੇਟ ਦੋਨੇ ਬੰਦ ਕਰ ਰੱਖਿਆ। ਹੁਣ ਦੇਖੋ ਆਹ ਹੋ ਗਈ ਆਪਣੀ ਜੇਬ ਵਾਲੀ ਸੀਨ, ਆ ਦੇਖੋ ਜਮਾ ਸਹੀ ਬਰੋਬਰ ਆ ਰਹੀ ਹੈ ਨਾ। ਫਿਰ ਆਹ ਹੋ ਗਈ ਆਪਣੀ ਆਸਣ ਵਾਲੀ ਸੀਨ, ਆ ਦੇਖੋ ਆਹ ਸੀਨ ਵੀ ਤੇ ਆਹ ਸੀਨ ਵੀ ਬਰੋਬਰ ਆ ਰਹੀ ਹੈ। ਫਿਰ ਆ ਇੱਕ ਹੋਰ ਮੈਂ ਸਾਰੀਆਂ ਦਿਖਾਉਂਗੀ। ਆ ਦੇਖੋ ਆਹ ਸੀਨ ਆ ਰਹੀ ਹੈ ਤੇ ਦੂਸਰੀ ਆਪਣੀ ਆ ਰਹੀ ਹੈ। ਤੇ ਆਹ ਆ ਗਈ ਆਪਣੀ ਬੈਕ। ਬੈਕ ਤਿਰਛਮੀ ਹੁੰਦੀ ਹੈ, ਬਟ ਇਹ 'ਚ ਮਾੜਾ ਮੋਟਾ ਵਲ ਪੈਂਦਾ ਤਾਂ ਆਪਾਂ ਪਾ ਸਕਦੇ ਹਾਂ, ਤੇ ਨਹੀਂ ਵੈਸੇ ਤਾਂ ਪੈਂਦਾ ਹੀ ਨਹੀਂ ਹੁੰਦਾ। ਜੇ ਤੁਸੀਂ ਮੇਰੇ ਤਰੀਕੇ ਨਾਲ ਪਾਓਗੇ ਤਾਂ ਨਹੀਂ ਵਲ ਪਊਗਾ। ਹੁਣ ਆਪਾਂ ਇਹਨੂੰ ਫੜ ਕੇ ਇੱਦਾਂ ਕਰਕੇ ਖਿੱਚਣਾ ਐਵੇਂ। ਹੁਣ ਤੁਸੀਂ ਦੇਖੋ ਵੀ ਆਸਣ ਵਾਲੀ ਸੀਨ ਆ ਗਈ ਤੇ ਆਹ ਵਾਲੇ ਆਸਣ ਵਾਲੀ ਸੀਨ ਆ ਗਈ, ਠੀਕ ਹੈ। ਇੱਕ ਫਿਰ ਚਾਰ, ਚਾਰੇ ਇਹ ਬਰਾਬਰ ਆ ਰਹੀਆਂ ਨੇ ਨਾ, ਅੱਗੇ ਪਿੱਛੇ ਤਾਂ ਨਹੀਂ ਜਾ ਰਹੀਆਂ। ਫਿਰ ਆਪਾਂ ਇਹਨੂੰ ਕਰਾਂਗੇ ਮੂਹਰਲੇ ਪਾਸੇ ਨੂੰ।
ਸਿਲਾਈ ਇਹਦੇ ਤੁਸੀਂ ਵੱਡੀ ਕਰ ਸਕਦੇ ਹੋ। ਆਪਾਂ ਕੀ ਕਰਨਾ ਆ, ਇੱਥੋਂ ਜਿਹੜਾ ਆਪਣਾ ਵਿਚਲੀ ਸਾਈਡ ਵਾਲੀ ਸੀਨ ਸੀ ਜੇਬ ਕੋਲ, ਉੱਥੋਂ ਆਪਾਂ ਫੜ ਕੇ ਖਿੱਚ ਲੈਣਾ, ਕਿਉਂਕਿ ਆਪਣਾ ਸਾਰਾ ਬਰਾਬਰ ਸੀਗਾ ਇਹ। ਲਾਸਟਿਕ ਦੇ ਸਿਲਾਈਆਂ ਤੁਹਾਡੀ ਮਰਜ਼ੀ ਆ, ਤੁਸੀਂ ਇੱਕ ਲਾਉਣੀ ਹੈ ਇੱਕ ਲਾਓ, ਦੋ ਲਾਉਣੀ ਹੈ ਦੋ ਲਾਓ। ਆਹ ਜੇ ਮੇਰੇ ਧਾਗੇ ਧੁੱਗੇ ਕੱਟਣ ਵਾਲੇ ਪਏ ਆ, ਮੈਂ ਬਾਅਦ ਚ ਕੱਟੂੰਗੀ। ਆਹ ਦੇਖੋ, ਮੈਂ ਰੀਲ ਵੀ ਅਲੱਗ ਦੀ ਲਾਈ ਸੀ ਇਹਦੇ ਉੱਪਰ ਵੀ ਚੱਲ ਇੱਕ ਵਾਰ ਦੇਖ ਜੇ। ਹੁਣ ਮੈਂ ਤੁਹਾਨੂੰ ਆਸਣ ਮਿਣ ਕੇ ਦਿਖਾ ਦਿਆਂ। ਅਗਲਾ ਆਸਣ ਆ ਗਿਆ ਆਪਣੇ ਕੋਲੇ ਪੂਰਾ ਬਾਰਾਂ ਇੰਚ। ਆ ਦੇਖੋ, ਬਾਰਾਂ ਆ ਗਿਆ ਤੇ ਬੈਕ ਵਾਲਾ ਆ ਗਿਆ। ਕਟਿੰਗ ਕਰਨ ਵੇਲੇ ਮੈਂ ਰੱਖਿਆ ਸੀ ਇਹ ਦਸ ਇੰਚ, ਬੈਕ ਵਾਲਾ ਆ ਗਿਆ ਪੰਦਰਾਂ ਇੰਚ।